Faridkot ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਦੀ ਚੋਣਾਂ ਵਿੱਚ ਵੱਡੀ ਜਿੱਤ ਤੋਂ ਬਾਅਦ ਇਲਾਕੇ ਵਿੱਚ ਖੁਸ਼ੀ ਦਾ ਮਾਹੌਲ ਹੈ। ਸਿੱਖ ਸੰਗਤਾਂ ਵਿੱਚ ਜੋਸ਼ ਅਤੇ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਮੌਕੇ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਦਾ ਚੋਣਾਂ ਦੌਰਾਨ ਸਾਥ ਦੇਣ ਲਈ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਨੌਜਵਾਨਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਪ੍ਰਚਾਰ ਵਿੱਚ ਅਣਥੱਕ ਮਿਹਨਤ ਕੀਤੀ। ਉਹਨਾਂ ਕਿਹਾ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਅਤੇ ਸਾਡੀ ਜਿੱਤ ਸ਼ਹੀਦਾਂ ਨੂੰ ਸਮਰਪਿਤ ਹੈ। ਛੇ ਜੂਨ ਤੋਂ ਬਾਅਦ ਤੁਸੀਂ ਜਿੱਤ ਦੀ ਖੁਸ਼ੀ ਮਨਾ ਸਕਦੇ ਹੋ, ਪਰ ਉਦੋਂ ਤੱਕ ਗੁਰੂ ਸਾਹਿਬ ਦਾ ਧੰਨਵਾਦ ਕਰੀਏ ਅਤੇ ਸ਼ਹੀਦਾਂ ਨੂੰ ਸਮਰਪਿਤ ਅਰਦਾਸ ਸਮਾਗਮ ਵਿੱਚ ਸ਼ਾਮਿਲ ਹੋਈਏ।
ਭਾਈ, ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ। ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਐ, ਇੰਨੀ ਗਰਮੀ ਐ। ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਐ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ। ਬਾਈ ਮੈਂ ਆਪਾਂ ਪਿੰਡਾਂ 'ਚ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ ਚੌਵੀ ਘੰਟੇ ਖੁੱਲੇ ਆ, ਜਦ ਮਰਜ਼ੀ ਆਇਓ। ਮੇਰਾ ਮੈਂ ਮੈਂ ਸਿਰਫ ਥੋੜੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ, ਮੈਂ ਮੋਗੇ ਜਗ੍ਹਾ ਲੈ ਲਾਂ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ। ਆਪਾਂ ਹਾਂ ਬਾਈ ਜੀ ਇੱਕ ਗੱਲ, ਇਹ ਛੇ ਤਰੀਕ ਤੱਕ ਆਪਣਾ ਸ਼ਹੀਦੀ ਹਫਤਾ ਹੈ, ਹੈਨਾ? ਛੇ ਆਪਾਂ ਬਾਈ ਕਿਸੇ ਨੇ ਘਰੇ ਜਾ ਕੇ ਡੱਬਾ ਨਹੀਂ ਲੈ ਕੇ ਜਾਣਾ, ਕਿਸੇ ਨੇ ਪਟਾਕੇ ਨਹੀਂ ਚਲਾਉਣੇ, ਕਿਸੇ ਨੇ ਢੋਲ ਨਹੀਂ ਵਜਾਉਣਾ। ਛੇ ਤਰੀਕ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ। ਸੱਤ ਤਰੀਕ ਤੋਂ ਇੱਕ ਬੇਨਤੀ ਇੱਕ ਬੇਨਤੀ ਹੋਰ, ਦੇਖੋ, ਜੇ ਤੁਸੀਂ ਜਿੰਨਾ ਮੈਨੂੰ ਤੁਸੀਂ ਪਿਆਰ, ਮਾਣ, ਇੱਜ਼ਤ, ਸਰਕਾਰ ਸਤਿਕਾਰ ਦਿੱਤਾ, ਬਾਈ ਜੀ, ਤੁਸੀਂ ਮੇਰੇ ਕਹੇ ਤੇ ਦਾੜੀ ਦਾੜਾ ਪ੍ਰਕਾਸ਼ ਕਰੋ ਤੇ ਕੇਸ ਰੱਖੋ ਤੇ ਗੁਰੂ ਦੇ ਸਿੰਘ ਸਜੋ, ਪੱਗਾਂ ਦਮਾਲੇ ਬੰਨੋ। ਆਪਾਂ ਆਪਾਂ ਗੁਰੂ ਦੇ ਸਿੱਖ ਹੈ ਤੇ ਸਿੱਖ ਬਣ ਕੇ ਹੀ ਰਹਿਣਾ ਹੈ। ਆਪਾਂ ਆਪਾਂ ਜੇ ਜ਼ਿਆਦਾ ਨਹੀਂ ਕੇਸਰ ਦਾੜਾ ਤਾਂ ਪ੍ਰਕਾਸ਼ ਕਰ ਹੀ ਸਕਦੇ ਆ ਨਾ, ਦਸਤਾਰ ਜਾਂ ਦਮਾਲੇ ਤਾਂ ਬੰਨ ਹੀ ਸਕਦੇ ਆ। ਘੱਟੋ ਘੱਟ ਆਪਾਂ ਦਸਤਾਰ ਔਰ ਦਮਾਲੇ ਤਾਂ ਬੰਨੀਏ। ਮੇਰੀ ਹੱਥ ਬੰਨ ਕੇ ਬੇਨਤੀ ਹੈ ਬਈ ਜੇ ਹੋ ਸਕਦਾ ਹੈ ਤਾਂ ਤੁਸੀਂ ਜ਼ਰੂਰ ਆ ਮੇਰਾ ਮੇਰੇ ਕਹੇ ਤੇ ਆ ਕੰਮ ਕਰੋ। ਬਾਕੀ ਬਾਈ ਜੀ, ਬਹੁਤ ਬਹੁਤ ਪਿਆਰ ਮਿਲਿਆ ਹੈ। ਮੈਂ ਕਹਿੰਦਾ ਵੀ ਉਮੀਦ ਤੋਂ ਕਿਤੇ ਵੱਧ। ਜੇ ਮੈਂ ਤੁਹਾਡਾ ਧੰਨਵਾਦ ਕਰਦਾ ਨਾ, ਧੰਨਵਾਦ ਅੱਖਰ ਬਹੁਤ ਛੋਟਾ ਹੈ ਤੁਹਾਡੇ ਪਿਆਰ ਅੱਗੇ। ਬਾਈ ਦੇਖੋ, ਹੁਣ ਤੁਸੀਂ ਹੋ, ਤੁਹਾਨੂੰ ਕੋਈ ਵੀ, ਦੇਖੋ, ਤੁਸੀਂ ਮੈਨੂੰ ਪਾਵਰ ਦੇਤੀ। ਕਈ ਪਾਰਟੀਆਂ ਵਾਲੇ, ਚਾਹੇ ਉਹ ਝਾੜੂ ਵਾਲੇ ਆ, ਕੋਈ ਆ ਕੋਈ ਹੈ, ਜੇ ਤੁਹਾਨੂੰ ਕੋਈ ਤੰਗ ਕਰਦਾ ਵੀ ਤੁਸੀਂ ਸਰਬਜੀਤ ਖਾਲਸਾ ਨੂੰ ਵੋਟਾਂ ਪਾਈਆਂ, ਤਾਂ ਤੁਸੀਂ ਮੈਨੂੰ ਦੱਸਿਓ, ਗੁਰਸੇਵਕ ਨੂੰ ਦੱਸਿਓ, ਮੈਂ ਖੁਦ ਤੁਹਾਡੇ ਨਾਲ ਚੱਲੂੰਗਾ ਥਾਣੇ।
ਚੀਕਾਂ ਕਢਾ ਦਿਆਂਗੇ।
ਤੇ ਬਾਈ ਜੀ, ਖੜ ਜਾਓ ਬਾਈ, ਖੜ ਜਾ ਬਾਈ। ਤੇ ਅਖੀਰ ਚ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਬਈ ਮੈਂ ਸਾਧ ਸੰਗਤ ਜੀ ਬਹੁਤ ਮਾੜਾ ਟਾਈਮ ਦੇਖਿਆ ਆਪਣੀ ਜ਼ਿੰਦਗੀ 'ਚ। ਮੈਂ ਸਾਰਾ ਕੁਝ ਹੀ ਠੋਕਰਾਂ ਖਾ ਕੇ ਸਿੱਖਿਆ, ਮੈਨੂੰ ਸਿਖਾਇਆ ਨਹੀਂ ਕਿਸੇ ਨੇ, ਮੈਂ ਠੋਕਰਾਂ ਖਾ ਕੇ ਸਿੱਖਿਆ ਹੈ। ਤੇ ਮੈਨੂੰ ਪਤਾ ਵੀ ਦੁਨੀਆ ਕਿੱਥੇ ਹੈ, ਕੌਣ ਭਲਾ ਹੈ, ਕੌਣ ਮਾੜਾ, ਕੌਣ ਚੰਗਾ। ਮੈਂ ਤੁਹਾਡੇ ਨਾਲ ਖੜਾ ਹਾਂ, ਮੈਂ ਤੁਹਾਡਾ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੰਦਰੋਂ ਸੁਨੇਹਾ ਆਇਆ ਤੇ ਬਾਈ ਜੀ, ਤੁਸੀਂ ਹੁਣ ਆਪਣੇ ਆਪਣੇ ਘਰਾਂ ਨੂੰ ਜਾਓ।
ਅੰਦਰੋਂ ਆ। ਘਰਾਂ ਨੂੰ
ਮੈਨੂੰ ਅੰਦਰ ਲੈਟਰ ਦੇਣ ਵਾਸਤੇ, ਸਰਟੀਫਿਕੇਟ ਦੇਣ ਵਾਸਤੇ ਡੀਸੀ ਸਾਹਿਬ ਨੇ ਬੁਲਾਇਆ ਹੈ। ਠੀਕ ਹੈ ਜੀ, ਤੁਸੀਂ ਕੋਈ ਨਹੀਂ, ਆਪਾਂ ਕੰਮ ਇਹੋ ਜਿਹਾ ਕਰਨਾ ਉਰੀ ਹੈ। ਆਪਾਂ ਸੱਤ ਤਰੀਕ ਤੋਂ ਬਾਅਦ ਜੋ ਤੁਹਾਨੂੰ ਚੰਗਾ ਲੱਗੇ ਉਹ ਕਰਿਓ।